ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਜਦੋਂ ਜ਼ਿੰਦਗੀ ਦੇ ਵਿੱਚ ਸਾਡੇ ਕੋਲੇ ਕੋਈ ਰਸਤਾ ਨਾ ਬਚੇ ਨਾ, ਸਾਨੂੰ ਉਸੇ ਕੰਮ ਦੇ ਵਿੱਚ ਹੀ ਆਪਣੀ ਜੀ ਤੋੜ ਮਿਹਨਤ ਲਾ ਦੇਣੀ ਚਾਹੀਦੀ ਆ, ਤਾਂ ਜੋ ਉਸ ਕੰਮ 'ਚ ਸਕਸੈਸ ਜਾਂ ਕਿਸੇ ਨਾ ਕਿਸੇ ਪਹਿਲੂ ਦੇ ਵਿੱਚ ਅਸੀਂ ਉਹ ਕੰਮ 'ਚ ਉਸ ਮਹਾਰਥ ਹਾਸਲ ਕਰ ਸਕੀਏ। ਸੋ ਇਸ ਦੇ ਨਾਲ ਹੀ ਇੱਕ ਜੁੜਦੀ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਦੋ ਦੇਸ਼ਾਂ ਦੀ ਆਪਸ ਵਿੱਚ ਲੜਾਈ ਹੋ ਜਾਂਦੀ ਆ। ਜਦੋਂ ਲੜਾਈ ਹੋ ਜਾਂਦੀ ਆ, ਇੱਕ ਦੇਸ਼ ਬਹੁਤ ਹੀ ਪਾਵਰਫੁੱਲ ਹੁੰਦਾ, ਬਹੁਤ ਐਡਵਾਂਸ ਹਥਿਆਰ ਹੁੰਦੇ ਆ, ਸੈਨਾ ਵੀ ਥੋੜ੍ਹੀ ਗਿਣਤੀ 'ਚ ਜ਼ਿਆਦਾ ਹੁੰਦੀ ਆ, ਅਤੇ ਜਿਹੜਾ ਦੂਸਰਾ ਵਿਰੋਧੀ ਦੇਸ਼ ਹੁੰਦਾ ਵਾ, ਉਹਨਾਂ ਕੋਲੇ ਹਥਿਆਰ ਵੀ ਥੋੜ੍ਹੇ ਪਿਛਲੀ ਟੈਕਨੋਲੋਜੀ ਦੇ ਹੁੰਦੇ ਆ, ਥੋੜ੍ਹੇ ਪਛੜੇ ਹੋਏ, ਸੈਨਾ ਵੀ ਘੱਟ ਹੁੰਦੀ ਆ, ਸਾਜੋ ਸਮਾਨ ਬਹੁਤ ਘੱਟ ਹੁੰਦਾ ਵਾ, ਸੁੱਖ ਸਹੂਲਤਾਂ ਬਹੁਤ ਘੱਟ ਹੁੰਦੀਆਂ ਵਾ ਉਹਨਾਂ ਦੇ ਬਦਲੇ ਇਹਨਾਂ ਇਹ ਦੂਸਰੇ ਦੇਸ਼ ਕੋਲੇ। ਤਾਂ ਕੀ ਹੁੰਦਾ ਵਾ, ਸੈਨਾਪਤੀ ਬਹੁਤ ਸੂਝਵਾਨ ਹੁੰਦਾ। ਜਦੋਂ ਕੀ ਹੁੰਦਾ, ਉਹ ਆਪਣੇ ਜਵਾਨਾਂ ਨੂੰ, ਆਪਣੀ ਸੈਨਾ ਨੂੰ ਸੰਬੋਧਨ ਕਰਦਾ ਵਾ ਵੀ ਸਾਰਾ ਸਮਾਨ ਇਸ ਸ਼ਿਪ ਦੇ ਵਿੱਚ, ਸ਼ਿਪ ਦੇ ਵਿੱਚ ਵੀ ਭਰ ਲਓ। ਸਾਰੇ ਸੈਨਿਕ ਵਿੱਚ ਆ ਜਾਂਦੇ ਆ, ਸਾਰੇ ਜਹਾਜ਼ ਦੇ ਵਿੱਚ ਸਾਰਾ ਹਥਿਆਰ ਲੱਦ ਲਏ ਜਾਂਦੇ ਆ। ਤਾਂ ਕੀ ਹੁੰਦਾ ਵਾ, ਉਸ ਸਥਾਨ 'ਤੇ ਪਹੁੰਚ ਜਾਂਦੇ ਆ, ਉਸ ਸਮੁੰਦਰੀ ਰੇਗਿਸਤਾਨ ਜਿੱਥੇ ਮਤਲਬ ਕਿ ਯੁੱਧ ਹੋਣਾ ਹੁੰਦਾ, ਉੱਥੇ ਪਹੁੰਚ ਜਾਂਦੇ ਆ ਅਤੇ ਦੂਜੇ ਦੇਸ਼ ਨੇ ਅੱਗੋਂ ਆਉਣਾ ਹੁੰਦਾ ਵਾ, ਯੁੱਧ ਦੇ ਮੈਦਾਨ 'ਚ ਉਤਰ ਜਾਂਦੇ ਆ। ਤਾਂ ਕੀ ਹੁੰਦਾ, ਸਾਰਾ ਸਮਾਨ ਥੱਲੇ ਲਾਹਿਆ ਜਾਂਦਾ। ਜਦੋਂ ਸਾਰਾ ਸਮਾਨ ਥੱਲੇ ਲਾਹ ਲਿਆ ਜਾਂਦਾ ਵਾ, ਤਾਂ ਉਹ ਜਿਹੜਾ ਸੈਨਾਪਤੀ ਹੁੰਦਾ ਵਾ, ਜਿਹੜਾ ਕਮਾਂਡਰ ਹੁੰਦਾ ਵਾ ਉਹਨਾਂ ਦਾ ਸਾਰਿਆਂ ਦਾ, ਤਾਂ ਉਹ ਕੀ ਕਹਿੰਦਾ ਕਹਿੰਦਾ ਵਾ, ਕਹਿੰਦਾ ਜਵਾਨੋ, ਇਸ ਜਹਾਜ਼ ਨੂੰ, ਸਮੁੰਦਰੀ ਜਹਾਜ਼ ਨੂੰ ਅੱਗ ਲਾ ਦਿਓ। ਤਾਂ ਉਹ ਆਪਣੇ ਸੈਨਿਕਾਂ ਨੂੰ, ਦੂਜਿਆਂ ਨੂੰ ਆਪਸ ਮੇਂ ਗੱਲਬਾਤ ਕਰਦੇ ਵੀ ਕਮਾਂਡਰ ਨੂੰ ਕੀ ਗੱਲ ਹੋਈ ਆ, ਵੀ ਜਹਾਜ਼ ਨੂੰ ਸਾੜਨ ਦੀ ਕਾਹਤੋਂ ਤਰਕੀਬ ਸੋਚ ਰਿਹਾ ਵਾ। ਤਾਂ ਕਹਿੰਦਾ ਇਹ ਬਹੁਤ ਗਲਤ ਕਰ ਰਿਹਾ। ਉਹ ਕਹਿੰਦਾ ਵੀ ਮੇਰਾ ਔਡਰ ਆ, ਤੁਹਾਨੂੰ ਮੰਨਣਾ ਪੈਣਾ ਵਾ। ਤਾਂ ਉਹ ਕੀ ਕਰਦੇ ਆ, ਔਡਰ ਮੰਨਦੇ ਆ, ਤਾਂ ਜਹਾਜ਼ ਨੂੰ ਅੱਗ ਲਾ ਦਿੰਦੇ ਆ। ਜਹਾਜ਼ ਨੂੰ ਜਦੋਂ ਅੱਗ ਲਾ ਦਿੱਤੀ ਜਾਂਦੀ ਆ, ਤਾਂ ਉਹ ਕਮਾਂਡਰ ਉਹਨਾਂ ਨੂੰ ਸਾਰਿਆਂ ਨੂੰ ਸੰਬੋਧਨ ਕਰਦਾ, ਕਹਿੰਦਾ ਕਹਿੰਦਾ ਹੁਣ ਸਾਡੇ ਕੋਲੇ ਕੋਈ ਰਸਤਾ ਨਹੀਂ ਪਿੱਛੇ ਜਾਣ ਦਾ, ਸਿਰਫ ਇੱਕ ਹੀ ਰਸਤਾ, ਕਰੋ ਜਾਂ ਮਰੋ। ਭਾਵ ਕਿ ਜਾਂ ਸਾਹਮਣੇ ਖੜ੍ਹਾ ਸਾਡਾ ਦੁਸ਼ਮਣ ਆ, ਉਹਨੂੰ ਮਾਰ ਕੇ ਅਤੇ ਉਹਨਾਂ ਦੇ ਜਹਾਜ਼ਾਂ 'ਤੇ ਜਾਂ ਜਾਓ, ਜਾਂ ਫਿਰ ਇੱਥੇ ਸ਼ਹੀਦੀਆਂ ਪ੍ਰਾਪਤ ਕਰੋ ਜਾਂ ਇੱਥੇ ਹੀ ਮਰ ਜਾਓ। ਤਾਂ ਉਹਨੇ ਇਹ ਚੀਜ਼ ਹੋਰ ਦੱਸਦਾ ਵਾ, ਕਹਿੰਦਾ ਵੀ ਹੁਣ ਸਾਡੇ ਕੋਲ ਰਸਤਾ ਨਹੀਂ ਗਾ, ਤੁਹਾਨੂੰ ਇਹ ਯੁੱਧ ਲੜਨਾ ਹੀ ਪੈਣਾ ਵਾ ਕਿਸੇ ਵੀ ਹਾਲਤ ਦੇ ਵਿੱਚ। ਸੋ ਇਹ ਸਾਨੂੰ ਛੋਟੀ ਜਿਹੀ ਕਹਾਣੀ ਇਹੀ ਸਿੱਖਿਆ ਦਿੰਦੀ ਆ ਗੱਲ ਇੱਕ ਯੁੱਧ ਦੀ ਨਹੀਂ ਹੋ ਰਹੀ ਦੋ ਦੇਸ਼ਾਂ ਦੇ, ਗੱਲ ਹੋ ਰਹੀ ਆ ਸਾਡੇ ਜੀਵਨ ਦੀ। ਇਹ ਇੱਕ ਛੋਟੀ ਜਿਹੀ ਕਹਾਣੀ ਸੀ। ਗੱਲ ਇਹ 'ਤੇ ਹੁੰਦੀ ਆ, ਸਾਨੂੰ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਰੁਕਾਵਟਾਂ, ਬਹੁਤ ਮੁਸ਼ਕਲਾਂ ਪੈਂਦੀਆਂ ਵਾ ਵੀ ਆਹ ਸ਼ੁਰੂ ਕਰ ਲਾ, ਇਹਦੇ 'ਚ ਆਹ 'ਚ ਸਕਸੈਸ ਮਿਲ ਜੂਗੀ। ਕਿਸੇ ਦੀ ਥਾਲੀ 'ਚ ਸਾਨੂੰ ਵੱਡਾ ਮਤਲਬ ਕੁਛ ਵੀ ਵੱਡਾ ਲੱਗਦਾ ਵਾ। ਇਹ ਕਹਿੰਦੇ ਬੇਗਾਨੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ, ਉਹ ਗੱਲ ਆ ਪੰਜਾਬੀਆਂ ਦੀ। ਸੋ ਸਾਨੂੰ ਕਦੇ ਵੀ ਇਹ ਚੀਜ਼ ਨਹੀਂ ਕਹਿਣੀ ਚਾਹੀਦੀ, ਨਹੀਂ ਆਹ ਕੰਮ ਛੱਡ ਗਾ, ਆਹ ਇਹ ਕਰ ਲਾ, ਨਹੀਂ। ਜਿਹੜਾ ਕੰਮ ਤੁਹਾਨੂੰ ਦਿੱਤਾ ਗਾ ਉਸੇ 'ਚ ਤੁਸੀਂ ਕੁਛ ਟਾਈਮ ਤਾਂ ਦਿਓ, ਮਿਹਨਤ ਕਰੋ, ਕੀ ਹੈ ਸ਼ਾਇਦ ਉਸੇ ਕੰਮ 'ਚ ਤੁਹਾਨੂੰ ਸਕਸੈਸ ਮਿਲ ਜਾਵੇ। ਸੋ ਇਸ ਕਰਕੇ ਉਸ ਕੰਮ ਨੂੰ ਨੇਪਰੇ ਸਿਰੇ ਚਾੜੋ ਤਾਂ ਜੋ ਤੁਸੀਂ ਉਸ ਕੰਮ 'ਚ ਅੱਗੇ ਵੱਧ ਸਕੋ, ਨਾ ਕਿ ਉਹ ਕੰਮ ਨੂੰ ਪਿੱਛੇ ਛੱਡ ਦਿਓ। ਅਤੇ ਜਦੋਂ ਸਾਡੇ ਕੋਲ ਸਾਰੇ ਰਸਤੇ ਬੰਦ ਹੋ ਜਾਂਦੇ ਆ, ਇੱਕ ਹੀ ਰਸਤਾ ਹੁੰਦਾ ਵਾ, ਕਰੋ ਜਾਂ ਮਰੋ ਦਾ। ਭਾਵ ਹੁਣ ਇਹੀ ਆ, ਇਹੀ ਕਰਨਾ ਪੈਣਾ ਵਾ। ਸੋ ਇੱਦੂ ਚੰਗਾ ਵਾ ਤੁਸੀਂ ਉਸੇ ਕੰਮ ਨੂੰ ਕਰੋ ਜਿਸ 'ਚ ਤੁਸੀਂ ਮਹਾਰਤ ਹਾਸਲ ਹੋ, ਅਤੇ ਕਦੇ ਵੀ ਇਹ ਨਾ ਕਹੋ ਵੀ ਮੇਰੇ ਕੋਲ ਆਹ ਰਸਤਾ, ਮੈਂ ਆਹ ਆਹ ਕਰਕੇ ਆਹ ਕਰ ਲੂੰਗਾ। ਨਹੀਂ, ਜੋ ਤੁਸੀਂ ਕਰ ਸਕਦੇ ਹੋ ਉਹ ਤੁਸੀਂ ਕਰ ਸਕਦੇ ਆ। ਸੋ ਇਸ ਕਰਕੇ ਕਦੇ ਵੀ ਰਸਤੇ ਨਾ ਬਦਲੋ, ਜਿਹੜੇ ਰਸਤੇ 'ਤੇ ਆ ਉਸੇ ਰਸਤੇ 'ਤੇ ਚੱਲੋ। ਸੋ ਇਹ ਸੀ ਛੋਟੀ ਜਿਹੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਕਿਸੇ ਕਹਾਣੀ ਸਟੋਰੀ 'ਚ। ਰੱਬ ਰਾਖਾ। ਜੇ ਚੈਨਲ 'ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਧੰਨਵਾਦ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।